ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ New Flower Public Senior Secondary School ਵਿੱਚ ਪੜ੍ਹਦੀ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਪੂਰੇ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ।
ਟੀਚਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਟੀਚਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਹਰ ਇੱਕ ਪ੍ਰੋਬਲਮ ਦੱਸੀ ਕਿ ਇਹਦਾ ਆਨਸਰ ਆਹ ਆਉਣਾ, ਇਹਦਾ ਆਉਣਾ। ਇਸ ਕਰਕੇ ਮੈਂ ਪੂਰੇ ਪੰਜਾਬ 'ਚੋਂ ਦੂਸਰੇ ਨੰਬਰ 'ਤੇ ਆਈ ਹਾਂ।
ਤੇ ਜਿਸ ਵੇਲੇ ਸਵੇਰੇ ਤੁਹਾਨੂੰ ਪਤਾ ਲੱਗਦਾ, ਜਿਸ ਵੇਲੇ ਰਿਜ਼ਲਟ ਆਉਂਦਾ ਹੈ, ਉਸ ਵੇਲੇ ਕਿਹੋ ਜਿਹਾ ਮਾਹੌਲ ਸੀ ਖੁਸ਼ੀ?
ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੈਂ ਪੂਰੇ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ। ਫਿਰ ਟੀਵੀ 'ਚ ਵੀ ਆਉਣ ਲੱਗ ਗਿਆ, ਟੀਚਰਸ ਦਾ ਵੀ ਫੋਨ ਆਇਆ ਤਾਂ ਬਹੁਤ ਵਧੀਆ ਲੱਗਾ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਬੱਚੇ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਤਰ੍ਹਾਂ ਹੀ ਆ ਸਕਦੇ ਆ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਨੂੰ ਤਾਂ ਯਕੀਨ ਨਹੀਂ ਹੈਗਾ ਸੀ ਵੀ ਸਾਡੀ ਬੇਟੀ ਇਸ ਮੁਕਾਮ 'ਤੇ ਆਏਗੀ।
ਲੜਕੀ ਨੇ ਤੁਹਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਇਸ ਦੇ ਨਾਲ ਅੰਮ੍ਰਿਤਸਰ ਦਾ ਵੀ, ਤਾਂ ਖੁਸ਼ੀ ਕਿੰਨੀ ਕੁ ਮਹਿਸੂਸ ਕਰ?
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ, ਸਾਡੇ ਤੇ ਪੈਰ ਜਿਹੜੇ ਜ਼ਮੀਨ ਤੇ ਨਹੀਂ ਲੱਗਣ ਦੇ।
ਮੈਂ ਸਕੂਲ ਦੀ ਪ੍ਰਿੰਸੀਪਲ ਹਾਂ ਔਰ ਮੇਰੇ ਸਕੂਲ ਦੇ ਬੱਚਿਆਂ ਨੇ, ਜੋ ਕਿ ਇੱਕ ਬੱਚੇ ਨੇ ਪੰਜਾਬ ਵਿੱਚ ਸੈਕਿੰਡ ਰੈਂਕ ਲਿਆ ਹੈ ਔਰ ਫੋਰ ਸਟੂਡੈਂਟ ਹੋਰ ਨੇ ਜਿਨ੍ਹਾਂ ਨੇ ਮੈਰਿਟ 'ਚ ਆਪਣਾ ਸਥਾਨ ਹਾਸਲ ਕੀਤਾ ਹੈ 8th class ਦੇ, ਔਰ ਇਸੇ ਤਰ੍ਹਾਂ ਪਲੱਸ 2 ਦੇ ਵੀ ਸਾਡਾ ਇੱਕ ਬੱਚਾ ਮੈਰਿਟ 'ਚ ਆਇਆ ਹੈ। ਬਹੁਤ ਪ੍ਰਾਊਡ ਫੀਲ ਹੋ ਰਿਹਾ। ਮੈਂ ਟੀਚਰਾਂ ਨੂੰ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਸਹਿਯੋਗ ਕਰਨ ਲਈ ਮੈਂ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਚਾਹੁੰਦੀ ਹਾਂ ਕਿ ਉਹ ਇਸੇ ਤਰ੍ਹਾਂ ਬੱਚਿਆਂ ਦੀ ਪ੍ਰੈਪਰੇਸ਼ਨ ਕਰਵਾਉਣ, ਉਹਨਾਂ ਨੂੰ ਪੜ੍ਹਾਉਣ, ਤਾਂ ਕਿ ਅਸੀਂ ਆਪਣੇ ਇਸ ਸਮਾਜ ਨੂੰ ਅੱਛੇ ਨਾਗਰਿਕ ਦੇ ਸਕੀਏ।
ਮੈਂ Harbhajan Singh UK, New Flower Senior Secondary School New Antarjami ਦਾ ਚੇਅਰਮੈਨ ਹਾਂ। ਅੱਜ ਪੰਜਾਬ ਵਿੱਚ ਸਾਡੀਆਂ ਬੱਚੀਆਂ ਨੇ ਗੁਰੂ ਕੀ ਨਗਰੀ ਦਾ ਪੰਜਾਬ ਦੇ ਵਿੱਚੋਂ ਸੈਕੰਡ ਪੋਜੀਸ਼ਨ ਲੈ ਕੇ ਟੌਪ ਕੀਤਾ ਗੁਰਲੀਨ ਕੌਰ ਨੇ, ਕਿ ਮਾਪਿਆਂ ਨੇ ਮਿਹਨਤ ਕਰਾਈ, ਸਟਾਫ ਨੇ ਪੜ੍ਹਾਇਆ, ਤੇ ਇਹ ਸਾਰਾ ਸਿਹਰਾ ਮਾਪਿਆਂ ਨੂੰ, ਉਸ ਬੱਚੀ ਨੂੰ। ਤੇ ਅਸੀਂ ਜਿਹੜੀ ਬੱਚੀ ਅੱਠਵੀਂ ਟੌਪ ਆਈ ਪੰਜਾਬ ਨੂੰ, 21,000 ਰੁਪਏ ਨਾਲ ਐਲਾਨ ਕੀਤਾ ਦੇਣ ਦਾ ਉਹਨੂੰ, ਕੁੜੀ ਨੂੰ।
ਪੰਜਾਬ ਇਹ ਸਕੂਲ ਦੀਆਂ ਧੀਆਂ ਨੇ ਸਕੂਲ ਦਾ ਨਾਮ ਵੀ
ਹਾਂ, ਸਕੂਲ ਦੀਆਂ ਧੀਆਂ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਅੰਮ੍ਰਿਤਸਰ ਗੁਰੂ ਕੀ ਨਗਰੀ ਦਾ ਨਾਮ ਰੋਸ਼ਨ ਕੀਤਾ, ਇੱਕ NRI ਪਰਿਵਾਰ ਦੇ ਸਕੂਲ ਦਾ ਨਾਮ ਰੋਸ਼ਨ ਕੀਤਾ। ਇਹਨਾਂ ਬੱਚਿਆਂ ਨੂੰ ਅਸੀਂ ਬਹੁਤ ਸਪੋਰਟ ਕਰਾਂਗੇ।